ਦੋਸਤੋ, ਅੱਜ ਦੇ ਲਾਈਵ ਵਿਸ਼ੇ ਦੇ ਸੰਬੰਧ ਵਿੱਚ ਅਸੀਂ ਵਿਸ਼ਾ ਲਿਆ ਫਿਲੌਰ ਨਵਾਂ ਸ਼ਹਿਰ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ। ਆਓ ਗੱਲ ਕਰਦੇ ਹਾਂ ਕਿ ਜਲੰਧਰ ਲੁਧਿਆਣਾ ਹਾਈਵੇ ਤੇ ਫਿਲੌਰ ਨਵਾਂ ਸ਼ਹਿਰ ਜਿਹੜੀ ਆ ਐਂਟਰੀ ਨਹੀਂ ਹੈ ਜਦੋਂ ਤੁਸੀਂ ਲੁਧਿਆਣੇ ਨੂੰ ਜਾਣਾ ਹੋਵੇ। ਉਸ ਤੋਂ ਪਹਿਲਾਂ ਹੈਡਲਾਈਨਾਂ ਤੁਹਾਨੂੰ ਸੁਣਾਉਣੀਆਂ ਚਾਹੁੰਦੇ ਹਾਂ ਅੱਜ ਦੀਆਂ। ਅੰਮ੍ਰਿਤਸਰ ਤੋਂ ਨਵਜੋਤ ਕੌਰ ਸਿੱਧੂ ਨੇ 2027 ਵਿੱਚ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਉਸ ਤੋਂ ਪਹਿਲਾਂ ਅਨਿਲ ਜੋਸ਼ੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੀ, ਉਹ ਅੱਜ ਕਾਂਗਰਸ ਵਿੱਚ ਸ਼ਾਮਲ ਹੋ ਗਿਆ। ਤੀਸਰੀ ਇੱਕ ਮੰਦਭਾਗੀ ਖਬਰ ਹੈ ਕਿ ਗੁਰੂ ਸਹਾਇ ਹਲਕੇ ਦੇ ਵਿੱਚ ਪੈਂਦੇ ਪਿੰਡ ਲੱਖੋਕੇ ਬਹਿਰਾਮਪੁਰ ਦੇ ਵਿੱਚ ਤਿੰਨ ਨੌਜਵਾਨ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਦੇ ਉੱਤੇ ਲਿਜਾ ਰੱਖੀਆਂ ਤੇ ਰੋਡ ਜਾਮ ਕਰ ਦਿੱਤਾ। 2 ਦਿਨ ਪਹਿਲਾਂ ਵੀ ਲੱਖੋਕੇ ਬਹਿਰਾਮ ਪਿੰਡ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਤੇ ਦੋਸਤੋ, ਭਾਈ ਜਗਤਾਰ ਸਿੰਘ ਹਲਵਾਰਾ ਦੀ ਪੈਰੋਲ ਦੇ ਸਬੰਧ ਵਿੱਚ ਅੱਜ ਪੁਨਰ ਸੁਰਜੀਤੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪ੍ਰੋਫੈਸਰ ਚੰਦੂ ਮਾਜਰਾ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਅੱਜ ਪੰਜਾਬ ਦੇ ਰਾਜਪਾਲ ਨੂੰ ਪੈਰੋਲ ਦੀ ਮੰਗ ਕਰਨ ਲਈ ਗਏ। ਤੇ ਆਓ ਹੁਣ ਗੱਲ ਕਰਦੇ ਹਾਂ ਸ਼ਹਿਰ ਫਿਲੌਰ ਦੀ। ਇੱਕ ਵੱਡੀ ਇਹ ਸਮੱਸਿਆ ਹੈ ਕਿ ਜਦੋਂ ਜਲੰਧਰ ਲੁਧਿਆਣਾ ਹਾਈਵੇ ਦਾ ਡਿਜ਼ਾਈਨ ਹੋਇਆ, ਉਸ ਵੇਲੇ ਫਿਲੌਰ ਅਤੇ ਨਵਾਂ ਸ਼ਹਿਰ ਤੋਂ ਆਉਣ ਵਾਲੇ ਟ੍ਰੈਫਿਕ ਨੂੰ ਲੁਧਿਆਣੇ ਵੱਲ ਜਾਣ ਨੂੰ ਜਿਹੜਾ ਐਂਟਰੀ ਪੁਆਇੰਟ ਡਿਜ਼ਾਈਨ ਨਹੀਂ ਹੋਇਆ। ਉਸ ਨੂੰ ਲੈ ਕੇ ਅੱਜ ਜੇ ਦੇਖਿਆ ਜਾਵੇ, ਜਦੋਂ ਤੋਂ ਇਹ ਹਾਈਵੇ ਬਣਿਆ, ਉਸ ਵੇਲੇ ਤੋਂ ਨਵੇਂ ਸ਼ਹਿਰ ਤੋਂ ਆਉਣ ਵਾਲਾ ਟ੍ਰੈਫਿਕ ਅਤੇ ਫਿਲੌਰ ਸ਼ਹਿਰ ਦਾ ਟ੍ਰੈਫਿਕ ਜਿਹੜਾ ਆ, ਉਹਦੇ ਲਈ ਅਕਸਰ ਜਿਹੜੇ ਹਾਦਸੇ ਵਾਪਰਦੇ ਰਹਿੰਦੇ ਆ। ਇੱਥੇ ਲੋਕ ਜਿਹੜੇ ਆ ਹਾਦਸੇ ਦਾ ਸ਼ਿਕਾਰ ਹੁੰਦੇ ਰਹਿੰਦੇ ਆ। ਇਸ ਸਮੱਸਿਆ ਨੂੰ ਲੈ ਕੇ ਜੇ ਦੇਖਿਆ ਜਾਵੇ, ਜਿਵੇਂ ਜਲੰਧਰ ਤੋਂ ਤੁਸੀਂ ਆਉਂਦੇ ਆ ਫਗਵਾੜਾ, ਗੁਰਾਇਆ, ਇਸ ਹਾਈਵੇ ਦੇ ਵਿੱਚ ਐਂਟਰੀ ਪੁਆਇੰਟ ਹੈ, ਉਸ ਮੁਤਾਬਕ ਫਿਲੌਰ ਨੂੰ ਇਸ ਹਾਈਵੇ ਦੇ ਵਿੱਚ ਐਂਟਰੀ ਪੁਆਇੰਟ ਨਹੀਂ ਮਿਲਿਆ। ਚਾਹੀਦਾ ਤਾਂ ਇਹ ਸੀ ਨਵਾਂ ਸ਼ਹਿਰ ਚੌਂਕ ਦੇ ਵਿੱਚੋਂ ਖੱਬੇ ਪਾਸੇ ਨੂੰ ਲੁਧਿਆਣੇ ਵਾਲੀ ਸਾਈਡ ਨੂੰ ਐਂਟਰੀ ਪੁਆਇੰਟ ਮਿਲਣਾ ਚਾਹੀਦਾ ਸੀ। ਅੱਜ ਜੇ ਉਹ ਐਂਟਰੀ ਪੁਆਇੰਟ ਹੁੰਦਾ ਤਾਂ ਇਸ ਸ਼ਹਿਰ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਆ, ਇਸ ਤੋਂ ਵੀ ਸੁਚਾਰੂ ਹੋ ਸਕਦਾ ਸੀ। ਜਦੋਂ ਕਿ ਜਦੋਂ ਤੁਸੀਂ ਗੁਰਾਇਆਂ ਵਾਲੀ ਸਾਈਡ ਤੋਂ ਆਉਂਦੇ ਆ, ਉਸ ਸਾਈਡ ਤੋਂ ਆਉਂਦਿਆਂ ਫਿਲੌਰ ਦੇ ਵਿੱਚ ਐਂਟਰੀ ਤੁਹਾਨੂੰ ਮਿਲ ਜਾਂਦੀ ਆ।
ਪਰ ਜਦੋਂ ਅੱਗਿਓਂ ਟ੍ਰੈਫਿਕ ਆਉਂਦਾ ਫਿਲੌਰ ਸ਼ਹਿਰ ਦਾ, ਨਵੇਂ ਸ਼ਹਿਰ ਦਾ, ਵੱਡੇ ਵੱਡੇ ਵਾਹਨ ਜਿਹੜੇ ਲੁਧਿਆਣੇ ਨੂੰ ਯੂ ਟਰਨ ਲੈਣਾ ਹੁੰਦਾ, ਤਾਂ ਉਸ ਵੇਲੇ ਅੱਗਿਓਂ ਆ ਰਿਹਾ ਟ੍ਰੈਫਿਕ ਭਿੜ ਜਾਂਦਾ। ਖਾਸ ਕਰਕੇ ਰਾਤ ਸਮੇਂ, ਸ਼ਾਮ ਸਮੇਂ ਇੱਥੇ ਦੁਪਹੀਆ ਵਾਹਨ, ਕਾਰਾਂ, ਮੋਟਰਸਾਈਕਲ ਜਿਹੜੇ ਆ, ਉਹਨਾਂ ਦੇ ਹਾਦਸੇ ਦੇ ਸ਼ਿਕਾਰ ਹੋਏ ਬਹੁਤ ਸਾਰੇ ਲੋਕ ਜਾਨ ਗਵਾ ਚੁੱਕੇ ਹੈ, ਕੀਮਤੀ ਅੰਗ ਗਵਾ ਚੁੱਕੇ ਹੈ। ਇਸ ਸਮੱਸਿਆ ਨੂੰ ਭਾਵੇਂ ਕਿ ਹੁਣ ਤੱਕ ਇੱਥੇ ਤਹਿਸੀਲ ਫਿਲੌਰ ਦੇ ਐਸਡੀਐਮ, ਡੀਐਸਪੀ ਲੈਵਲ ਤੇ ਕੀਤੀ ਗਈ ਕੋਸ਼ਿਸ਼ ਦੇ ਮੁਤਾਬਕ ਇੱਥੇ ਵੱਖ-ਵੱਖ ਐਂਟਰੀ ਪੁਆਇੰਟ ਅੱਗੇ ਪਿੱਛੇ ਕਰਕੇ ਟ੍ਰੈਫਿਕ ਨੂੰ ਚਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਇਸ ਸੰਬੰਧ ਵਿੱਚ ਤੁਹਾਨੂੰ ਅਸੀਂ ਇੱਕ ਵੀਡੀਓ ਵੀ ਦਿਖਾਵਾਂਗੇ ਕਿ ਕਿਵੇਂ ਉੱਥੇ ਵੱਡੀਆਂ ਬੱਸਾਂ, ਵੱਡੇ ਟਰੱਕ ਜਦੋਂ ਯੂ ਟਰਨ ਮਾਰਦੇ ਆ ਤਾਂ ਉੱਥੋਂ ਮੋੜ ਜਿਹੜਾ ਆ ਉਹ ਸਹੀ ਤਕਨੀਕੀ ਨਾ ਬਣਿਆ ਹੋਣ ਕਰਕੇ ਇਹ ਸਮੱਸਿਆ ਆਉਂਦੀ ਹੈ। ਦੋਸਤੋ, ਜੇ ਦੇਖਿਆ ਜਾਵੇ ਇਸ ਤਹਿਸੀਲ ਦੇ ਵਿੱਚ ਹਲਕਾ ਫਿਲੌਰ ਦੇ ਐਮਐਲਏ ਬਿਕਰਮ ਸਿੰਘ ਚੌਧਰੀ, ਸਾਬਕਾ ਐਮਐਲਏ ਬਲਦੇਵ ਖਹਿਰਾ, ਪ੍ਰਿੰਸੀਪਲ ਪ੍ਰੇਮ ਕੁਮਾਰ ਵਰਗੀਆਂ ਵੱਡੀਆਂ ਸਿਆਸੀ ਹਸਤੀਆਂ ਇਸ ਸ਼ਹਿਰ ਨੂੰ ਇਸ ਸਮੱਸਿਆ ਤੋਂ ਛੁਟਕਾਰਾ ਨਹੀਂ ਦੇ ਸਕੇ। ਤਾਂਹੀਓ ਲੋਕ ਉੱਥੇ ਜਿਹੜੇ ਆ ਉਹ ਅਕਸਰ ਜਿਹੜਾ ਆ ਹਾਦਸਿਆਂ ਦੇ ਸ਼ਿਕਾਰ ਹੁੰਦੇ ਆ। ਇਸ ਸਮੱਸਿਆ ਨੂੰ ਕੌਣ ਹੱਲ ਕਰੇ, ਇਹ ਆਪਣੇ ਆਪ ਵਿੱਚ ਇੱਕ ਸਵਾਲ ਹੈ। ਜੇ ਦੇਖਿਆ ਜਾਵੇ ਤਾਂ ਡੀਸੀ ਜਲੰਧਰ ਦੇ ਦੇਖ ਰੇਖ ਵਿੱਚ ਇਹ ਮੁੱਦਾ ਹੋਣਾ ਚਾਹੀਦਾ ਸੀ। ਡੀਸੀ ਜਲੰਧਰ ਅੱਗੇ ਭਾਵੇਂ ਐਸਡੀਐਮ ਫਿਲੌਰ ਵੱਲੋਂ ਇਹ ਸਮੱਸਿਆ ਰੱਖੀ ਗਈ ਹੋਵੇਗੀ, ਪਰ ਜਿੰਨਾ ਚਿਰ ਡੀਸੀ ਹਿਮਾਂਸ਼ੂ ਅਗਰਵਾਲ ਫਿਲੌਰ ਦੇ ਇਸ ਪੁਆਇੰਟ ਤੇ ਆ ਕੇ ਇਸ ਸਮੱਸਿਆ ਨੂੰ ਨਹੀਂ ਦੇਖਦੇ, ਨੈਸ਼ਨਲ ਹਾਈਵੇ ਦੇ ਅੱਗੇ ਇਹ ਸਮੱਸਿਆ ਰੱਖ ਕੇ ਫਿਲੌਰ ਦੀ ਇਹ ਸਮੱਸਿਆ ਨਹੀਂ ਦੂਰ ਹੁੰਦੀ, ਓਨਾ ਚਿਰ ਨਵੇਂ ਸ਼ਹਿਰ ਵੱਲੋਂ ਆਉਣ ਵਾਲਾ ਟ੍ਰੈਫਿਕ ਨਵਾਂ ਸ਼ਹਿਰ ਅਤੇ ਫਿਲੌਰ ਨੂੰ ਜਾਣ ਲਈ ਲੁਧਿਆਣੇ ਵਾਸਤੇ ਇੱਕ ਤਕਨੀਕੀ ਸਹੀ ਐਂਟਰੀ ਪੁਆਇੰਟ ਜਿਹੜਾ ਨਹੀਂ ਮਿਲ ਸਕਿਆ। ਉਹਦੇ ਪਿੱਛੇ ਜ਼ਿੰਮੇਵਾਰ ਅਸੀਂ ਜਿੱਥੇ ਪ੍ਰਸ਼ਾਸਨ ਨੂੰ ਮੰਨਦੇ ਹਾਂ, ਉੱਥੇ ਅਸੀਂ ਫਿਲੌਰ ਦੀ ਇਸ ਸਿਆਸਤ ਨੂੰ ਵੀ ਜ਼ਿੰਮੇਵਾਰ ਜਿਹੜਾ ਠਹਿਰਾਉਣਾ ਬਣਦਾ ਹੈ। ਸੋ ਦੋਸਤੋ, ਇਹ ਸੀ ਅੱਜ ਦਾ ਮੁੱਦਾ। ਇਸ ਮੁੱਦੇ ਨੂੰ ਲੈ ਕੇ ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਲਿਖ ਸਕਦੇ ਹੋ ਕਿ ਕੀ ਇਹ ਫਿਲੌਰ ਵਿੱਚ ਬਿਲਕੁਲ ਸਮੱਸਿਆ ਹੈ। ਧੰਨਵਾਦ।